ਸਾਰੀਆਂ ਭੈਣਾਂ ਨੇ ਆਪਦੇ ਭਰਾਵਾਂ ਤੇ ਰੱਖੜੀ ਬੰਨਤੀ, ਆਪਣੀ ਰੱਖੜੀ ਦੇਖ ਲਓ ਕਿੰਨੀ ਲੇਟ ਹੋ ਗਈ।
ਵੀ ਆਈ ਤਾਂ ਤੂੰ ਜ਼ਮੀਨ ਚੋਂ ਹਿੱਸਾ ਵੰਡਾਉਣ ਸੀ, ਫਿਰ ਰੱਖੜੀ ਬੰਨਣ ਦਾ ਡਰਾਮਾ ਕਿਉਂ ਕਰ ਰਹੀ ਹੈ?
ਨਾ ਦਿੱਤਾ ਪਿਆਰ, ਨਾ ਦਿੱਤਾ ਸਕੂਨ, ਸਾਡੀਆਂ ਰਗਾਂ ਚ ਕਾਲਾ ਖੂਨ।
ਹੁਣ ਉਹ ਬਦਲ ਗਈ ਹੈ। ਉਹ ਘੱਟੋ ਘੱਟ ਇਹੀ ਸੋਚ ਲੈਂਦੀ ਕਿ ਦੋ ਭੈਣਾਂ ਹੋਣ ਦੇ ਬਾਵਜੂਦ ਅੱਜ ਮੇਰਾ ਗੁੱਟ ਖਾਲੀ ਹੈ।
ਹਾਂ, ਸੌਰੀ, ਮੈਨੂੰ ਨਹੀਂ ਪਤਾ ਲੱਗਿਆ। ਤੇਰਾ ਆਪਣਾ ਘਰ ਹੈ ਇਹ।
ਤੇਰੀ ਸ਼ਾਨ ਹੈ, ਤੇਰੇ ਸਾਥ ਹੂੰ ਮੈਂ।
ਮਿਲਦੇ ਰਹਾਂਗੇ, ਆਉਂਦੀ ਰਹੂੰਗੀ ਨਾਲੇ ਮੈਂ।
ਸ਼ੁਕਰ ਹੈ ਸਭ ਠੀਕ ਹੋ ਗਿਆ। ਤੁਹਾਡੀ ਅੰਮ੍ਰਿਤਸਰ ਵਾਲੀ ਭੈਣ ਨਾਲ ਵੀ ਆਪਣੀ ਸੁਲ੍ਹਾ ਹੋ ਗਈ ਤੇ ਹਰਲੀਨ ਨਾਲ ਵੀ ਜੋ ਵੀ ਜ਼ਮੀਨ ਦਾ ਰੌਲਾ ਚੱਲ ਰਿਹਾ ਸੀ ਆਪਣਾ, ਉਹ ਵੀ ਨਿਬੜ ਗਿਆ। ਤੇ ਸਭ ਤੋਂ ਜ਼ਰੂਰੀ ਗੱਲ, ਮਨਕੀਰਤ ਵੀ ਆਪਣੇ ਮਾਮੇ ਕੋਲੇ ਬਿਲਕੁਲ ਸੇਫ ਹੈ।
ਹੋਰ ਕੀ, ਪਿਛਲੇ ਕੁਝ ਦਿਨਾਂ ਤੋਂ ਤਾਂ ਆਪਾਂ ਬਹੁਤ ਟੈਨਸ਼ਨ 'ਚ ਰਹੇ ਹਾਂ। ਹੁਣ ਜਾ ਕੇ ਮਸਾਂ ਹੀ ਆਪਾਂ ਸ਼ਾਂਤੀ ਨਾਲ ਬੈਠ ਸਕਦੇ ਹਾਂ।
ਹੁਣ ਕੌਣ ਆ ਗਿਆ?
ਜਾ ਦੇਖ ਕੇ ਆ।
ਰਾਣੋ, ਬਵਨ, ਬਵਨ।
ਹਾਂ, ਕੀ ਹੋ ਗਿਆ? ਰਾਣੋ, ਤੂੰ? ਆ ਕੀ ਹੋਇਆ ਤੈਨੂੰ? ਆਹ ਤੇਰੇ ਮੂੰਹ ਤੇ ਨਿਸ਼ਾਨ ਜੇ ਕਾਹਦੇ ਨੇ? ਤੂੰ ਠੀਕ ਤਾਂ ਹੈ ਨਾ?
ਹਾਂ ਰਾਣੋ, ਤੂੰ ਕੁਝ ਬੋਲਦੀ ਕਿਉਂ ਨਹੀਂ? ਤੇਰੇ ਨਿਸ਼ਾਨ ਦੇਖ ਕੇ ਤਾਂ ਐਂ ਲੱਗ ਰਿਹਾ ਜਿਵੇਂ ਤੈਨੂੰ ਕਿਸੇ ਨੇ ਕੁੱਟਿਆ ਮਾਰਿਆ ਹੁੰਦਾ ਹੈ। ਦੱਸ, ਇਹ ਸਭ ਕਿਵੇਂ ਹੋਇਆ?
ਪ੍ਰੀਤ, ਤੂੰ ਤਾਂ ਚੁੱਪ ਹੀ ਰਹਿ। ਭਵਨ, ਤੁਸੀਂ ਕਿਹੜੇ ਮੂੰਹ ਨਾਲ ਮੈਨੂੰ ਪੁੱਛ ਰਹੇ ਹੋ ਕਿ ਮੈਂ ਠੀਕ ਆ ਕਿ ਨਹੀਂ? ਤੁਸੀਂ ਤਾਂ ਉਸ ਦਿਨ ਦਾ ਮੈਨੂੰ ਪੁੱਛਿਆ ਤੱਕ ਨਹੀਂ ਮੈਂ ਕਿੱਥੇ ਗਾਇਬ ਹੋ ਗਈ ਸੀ, ਨਾ ਹੀ ਤੁਸੀਂ ਮੇਰੇ ਬਾਰੇ ਪਤਾ ਲਗਾਇਆ।
ਦੱਸੋ ਹੁਣ ਚੁੱਪ ਕਿਉਂ ਕਰ ਗਏ? ਹੁਣ ਤਾਂ ਬੜੀ ਫਿਕਰ ਦਿਖਾ ਰਹੇ ਸੀ, ਉਦੋਂ ਫਿਕਰ ਕਿੱਥੇ ਗਈ ਸੀ ਜਦੋਂ ਮੈਂ ਘਰ ਰਹਿੰਦੇ ਰਹਿੰਦੇ ਇੱਕਦਮ ਗਾਇਬ ਹੋ ਗਈ ਸੀ। ਮੈਨੂੰ ਤਾਂ ਲੱਗਦਾ ਮੈਂ ਤੁਹਾਨੂੰ ਯਾਦ ਵੀ ਨਹੀਂ ਹੋਣੀ ਕਿ ਤੁਹਾਡੀ ਦੂਜੀ ਘਰ ਵਾਲੀ ਵੀ ਸੀ ਇੱਕ।
ਨਹੀਂ ਰਾਣੋ, ਤੈਨੂੰ ਨਹੀਂ ਪਤਾ ਵੀ ਅਸੀਂ ਕਿਹੜੀ ਮੁਸ਼ਕਿਲਾਂ 'ਚ ਸੀ।
ਤੂੰ ਤਾਂ ਚੁੱਪ ਹੀ ਰਹਿ ਪ੍ਰੀਤ, ਤੂੰ ਤਾਂ ਮੈਨੂੰ ਜਾਣਬੁੱਝ ਕੇ ਯਾਦ ਨਹੀਂ ਕਰਿਆ ਹੋਣਾ ਵੀ ਰਾਣੋ ਵਧੀਆ ਇੱਥੋਂ ਚਲੀ ਗਈ। ਤੇਰਾ ਤਾਂ ਤੇਰੀ ਸੌਂਕਣ ਨਾਲ ਖਹਿੜਾ ਛੁੱਟਿਆ, ਇਹੀ ਸੋਚ ਕੇ ਖੁਸ਼ ਹੋਣੀ ਨਾ।
ਨਹੀਂ ਰਾਣੋ, ਤੈਨੂੰ ਕੋਈ ਗਲਤਫਹਿਮੀ ਹੋਈ ਹੈ। ਭਲਾ ਕੋਈ ਵੀ ਬੰਦਾ ਆਪਣੀ ਘਰ ਵਾਲੀ ਨੂੰ ਕਿਵੇਂ ਭੁੱਲ ਸਕਦਾ ਹੈ? ਮੈਨੂੰ ਤੂੰ ਯਾਦ ਸੀ, ਬਸ ਉਰੇ ਸਿਚੁਏਸ਼ਨ ਹੀ ਐਸੀ ਹੋ ਗਈ ਸੀ ਕਿ।
ਅੱਛਾ ਜੀ, ਜੇ ਮੈਂ ਤੁਹਾਨੂੰ ਯਾਦ ਸੀ ਤਾਂ ਤੁਸੀਂ ਮੇਰੇ ਬਾਰੇ ਪਤਾ ਲਗਾਉਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਕਿ ਮੈਂ ਜਿਉਂਦੀ ਹਾਂ ਕਿ ਮਰ ਗਈ? ਉਹ ਸੱਚ, ਤੁਸੀਂ ਮੇਰੇ ਬਾਰੇ ਪਤਾ ਲਗਾ ਕੇ ਵੀ ਕੀ ਕਰਨਾ ਹੈ? ਤੁਹਾਡੇ ਕੋਲ ਪਹਿਲੀ ਘਰ ਵਾਲੀ ਹੈਗੀ ਆ, ਨਾਲੇ ਮੇਰੇ ਤੋਂ ਕੀ ਲੈਣਾ ਆ?
ਬਸ ਕਰ ਰਾਣੋ, ਕਿਉਂ ਫालतू ਬੋਲੀ ਜਾਂਦੀ ਹੈ? ਨਾਲੇ ਆਪਾਂ ਇਹ ਸਾਰੀ ਗੱਲਾਂ ਨਾ ਬਾਅਦ ਚੋਂ ਕਰ ਲਾਂਗੇ, ਪਹਿਲਾਂ ਆ ਜਾ ਅੰਦਰ ਚੱਲਦੇ ਆਂ। ਤੇਰੇ ਫੇਸ ਤੇ ਕਾਫੀ ਸੱਟਾਂ ਵੱਜੀਆਂ ਹੋਈਆਂ ਨੇ, ਇੱਥੇ ਦਵਾਈ ਲਾ ਲੈਂਦੇ ਆ, ਆ ਜਾ।
ਪਤਾ ਨਹੀਂ ਕਿਉਂ ਮੈਨੂੰ ਨਾ ਕੁਝ ਦਾਲ 'ਚ ਕਾਲਾ ਲੱਗਦਾ ਜਾਂ ਫਿਰ ਦਾਲ ਹੀ ਕਾਲੀ ਹੈ।
ਕਿੰਨੀ ਸੱਟ ਖਾਧੀ ਹੈ ਦੇਖੀ।
ਆ ਕੀ ਕਰ ਰਹੇ ਹੋ?
ਉਹ ਤੇਰੇ ਮੱਥੇ ਤੇ ਕਾਫੀ ਸੱਟ ਲੱਗੀ ਹੋਈ ਹੈ ਨਾ, ਤਾਂ ਇਹਨੂੰ ਰਬਿੰਗ ਅਲਕੋਹਲ ਨਾਲ ਸਾਫ਼ ਕਰਕੇ ਫਿਰ ਇਹਦੇ ਪੱਟੀ ਕਰੂੰਗਾ ਮੈਂ।
ਨਹੀਂ ਨਹੀਂ, ਪੱਟੀ ਦੀ ਲੋੜ ਨਹੀਂ, ਮੇਰਾ ਨਾ ਹੱਥ ਬਹੁਤ ਦਰਦ ਕਰ ਰਿਹਾ, ਮੈਨੂੰ ਲੱਗਦਾ ਫ੍ਰੈਕਚਰ ਹੋ ਗਿਆ, ਬਹੁਤ ਦਰਦ ਹੈ।
ਫ੍ਰੈਕਚਰ?
ਹਾਂ ਹਾਂ।
ਮੂਵਮੈਂਟ ਕਰ ਇੱਕ ਵਾਰੀ, ਐਵੇਂ ਨਾ ਹਿਲਾ ਕੇ ਦੇਖ ਹੱਥ, ਦੇਖ ਹਿਲਾ ਕੇ ਦੇਖ, ਹਿਲ ਰਿਹਾ?
ਬਹੁਤ ਦਰਦ ਹੋ ਰਿਹਾ।
ਦਰਦ ਤਾਂ ਹੋ ਰਿਹਾ, ਹਿਲਾ ਕੇ ਦੇਖ, ਹਿਲ ਤਾਂ ਰਿਹਾ?
ਥੋੜਾ ਥੋੜਾ।
ਜੇ ਹਿਲ ਰਿਹਾ ਤਾਂ ਫ੍ਰੈਕਚਰ ਤਾਂ ਨਹੀਂ ਹੈਗਾ। ਮੈਨੂੰ ਨਾ ਐਂ ਲੱਗਦਾ ਜਿਵੇਂ ਅੰਦਰੋਂ ਮਾਸ ਫਟ ਗਿਆ ਹੋਣਾ। ਮੈਂ ਇੱਕ ਕੰਮ ਕਰਦਾ, ਤੇ ਮੈਂ ਗਰਮ ਪੱਟੀ ਬੰਨ੍ਹ ਦਿੰਦਾ, ਗਰਮ ਪੱਟੀ ਸੈੱਟ ਹੋ ਜਾਊਗਾ ਇਹ।
ਹਾਂ ਹਾਂ, ਇਹ ਸਹੀ ਹੈ। ਹਾਂ, ਇਹ ਬਹੁਤ ਦਰਦ ਹੈ।
ਵੈਸੇ ਇਹ ਸਭ ਹੋਇਆ ਕਿਵੇਂ? ਇਹਨੇ ਸੱਟਾਂ ਕਿਵੇਂ ਲੱਗੀਆਂ ਤੇਰੇ ਹੱਥ ਤੇ ਖਾਲੀ? ਦੱਸ।
ਇਹ ਸੱਟ ਕੋਈ ਨਹੀਂ, ਮੈਂ ਨਾ ਆਰਾਮ ਨਾਲ ਦੱਸੂੰਗੀ ਵੀ ਮੇਰੇ ਨਾਲ ਕੀ ਕੀ ਹੋਇਆ, ਬਹੁਤ ਲੰਬੀ ਕਹਾਣੀ ਹੈ। ਹੁਣ ਤਾਂ ਬਹੁਤ ਦਰਦ ਹੋਈ ਜਾਂਦਾ।
ਹੱਥ ਖੋਲ, ਹੱਥ ਖੋਲ, ਹੱਥ ਖੋਲ।
ਹਾਏ।
ਦਰਦ ਹੋ ਰਿਹਾ ਹੈ? ਥੋੜੀ ਢਿੱਲੀ ਬੰਨ ਦੇਣਾ, ਠੀਕ ਹੈ ਮੈਂ। ਦਰਦ ਹੋਇਆ? Sorry sorry sorry.
ਸੁੰਨੀਆਂ ਸੁੰਨੀਆਂ ਰਾਤਾਂ ਤੇ ਰਾਤਾਂ ਦੇ ਵਿੱਚ ਤੂੰ, ਜਦ ਵੀ ਤੈਨੂੰ ਲੱਭਾਂ ਤੇ ਮਿਲ ਜੇ ਮੈਨੂੰ ਤੂੰ। ਸਾਰੇ ਦਿਨ ਦੀਆਂ ਗੱਲਾਂ ਬਹਿ ਕੇ ਦੱਸਾਂ ਮੈਂ ਤੈਨੂੰ, ਤੂੰ ਮੈਨੂੰ ਭੁੱਲੇ ਨਾ ਕਦੇ, ਮੈਂ ਨਾ ਭੁੱਲਾਂ।
ਮੈਨੂੰ ਛੇਤੀ ਛੇਤੀ ਮਿਲ ਢੋਲਣਾ, ਮੈਂ ਤੇ ਠੀਕ ਨਹੀਂ ਆ ਤੇਰੇ ਬਿਨ। ਓ ਮੈਨੂੰ ਛੇਤੀ ਛੇਤੀ ਮਿਲ ਢੋਲਣਾ, ਮੈਂ ਤੇ ਠੀਕ ਨਹੀਂ ਆ ਤੇਰੇ ਬਿਨ।
ਕੀ ਹੋ ਗਿਆ? ਤੂੰ ਕਿਉਂ ਅੱਖਾਂ ਕੱਢ ਰਹੀ ਸੀ?
ਤੁਸੀਂ ਕੀ ਕਰ ਰਹੇ ਸੀ?
ਪੱਟੀ ਬੰਨ ਰਿਹਾ ਸੀ, ਹੋਰ ਕੀ ਕਰ ਰਿਹਾ ਸੀ?
ਨਾ ਆਪ ਨਹੀਂ ਬੰਨ੍ਹ ਸਕਦੀ ਪੱਟੀ?
ਯਾਰ, ਤੇਰਾ ਦਿਮਾਗ ਕਿਹੋ ਜਿਹਾ ਹੋ ਗਿਆ? ਇੱਕ ਤਾਂ ਉਹਦੇ ਸੱਟ ਲੱਗੀ ਆ ਵਿਚਾਰੀ ਦੇ, ਉੱਪਰੋਂ ਉਹ ਆਪਣੇ ਹੱਥ ਤੇ ਆਪ ਪੱਟੀ ਕਿਵੇਂ ਬੰਨੂਗੀ? ਤੈਨੂੰ ਪਤਾ ਹੈ, ਉਹਦੇ ਹੱਥ ਦਾ ਮਾਸ ਫਟ ਗਿਆ।
ਅੱਛਾ, ਤੁਹਾਨੂੰ ਬੜਾ ਪਤਾ ਹੈ ਵੀ ਉਹਦੇ ਹੱਥ ਦਾ ਮਾਸ ਫਟ ਗਿਆ। ਹੂੰ।
ਯਾਰ, ਜੇ ਆਪਣੀ ਮੂਵਮੈਂਟ ਹੋ ਰਹੀ ਹੈ ਪਰ ਦਰਦ ਹੋ ਰਿਹਾ, ਉਹਦਾ ਮਤਲਬ ਇਹੀ ਹੈ ਵੀ ਹਾਂ ਮਾਸ ਫਟ ਗਿਆ। ਉਹ ਤਾਂ ਕਹਿ ਰਹੀ ਸੀ ਫ੍ਰੈਕਚਰ ਹੈ, ਫਿਰ ਮੈਂ ਕਿਹਾ ਵੀ ਫ੍ਰੈਕਚਰ ਨਹੀਂ ਹੋ ਸਕਦਾ, ਮਾਸ ਫਟਿਆ।
ਜਦੋਂ ਨਾ ਬਕਵਾਸ ਨਾ ਕਰੋ ਬਾਹਲੀ, ਤੁਸੀਂ ਉਹਨੂੰ ਫਿਕਰ ਦਿਖਾ ਰਹੇ ਹੋ, ਸਿਰ ਤੇ ਚੜਾ ਲਿਓ ਉਹਨੂੰ ਫਿਰ।
ਯਾਰ, ਫਿਰ ਮੈਂ ਕੀ ਕਰਾਂ ਹੁਣ?
ਮੈਂ ਕੀ ਕਰਾਂ, ਮੈਂ ਕੀ ਕਰਾਂ? ਨਹੀਂ, ਕੀ ਕਰ ਰਹੇ ਸੀਗੇ ਤੁਸੀਂ ਬਾਹਰ? ਇੰਨਾ ਚਿਪਕ ਚਿਪਕ ਕੇ ਪੱਟੀ ਕੌਣ ਬੰਨ੍ਹਦਾ ਹੁੰਦਾ ਹੈ?
ਪ੍ਰੀਤ, ਤੈਨੂੰ ਕੀ ਹੋ ਗਿਆ? ਚਿਪਕ ਚਿਪਕ ਕੇ ਪੱਟੀ ਕੌਣ ਬੰਨ੍ਹਦਾ ਦਾ ਕੀ ਮਤਲਬ? ਜੇ ਮੈਂ ਨਹੀਂ ਪੱਟੀ ਬੰਨੂ ਤਾਂ ਹੋਰ ਕੌਣ ਬੰਨੂ? ਤੂੰ ਬੰਨ੍ਹ ਦੇ, ਚੱਲ ਆ ਜਾ, ਮੈਂ ਹਟ ਜਾਨਾ।
ਮੈਂ ਕਿਉਂ ਬੰਨਾਂ ਉਹਦੇ ਪੱਟੀ? ਪਤਾ ਨਹੀਂ ਕਿੱਥੋਂ ਆ ਗਈ ਵਾਪਸ ਦੁਬਾਰਾ ਚੜੇਲ ਜੀ।
ਇਹ ਨਾ ਭੁੱਲ, ਜਦੋਂ ਮਨਕੀਰਤ ਕਿਡਨੈਪ ਹੋਇਆ ਸੀ ਨਾ, ਤਾਂ ਮਨਕੀਰਤ ਨੂੰ ਛੁਡਾਉਣ ਵਾਸਤੇ ਉਹਨੇ ਆਪਣਾ ਡਾਇਮੰਡ ਦਾ ਸੈੱਟ ਵੇਚਿਆ ਸੀਗਾ।
ਅੱਛਾ, ਫਿਰ ਕੀ ਹੋ ਗਿਆ? ਤੁਹਾਡੇ ਨਾਲ ਵਿਆਹ ਕਰਾਇਆ ਸੀ ਉਹਨੇ, ਹੱਕ ਬਣਦਾ ਸੀ ਉਹਦਾ ਇਹ ਕਰਨ ਦਾ।
ਉਹ ਯਾਰ, ਜਵਾਕ ਤਾਂ ਉਹ ਆਪਣਾ ਸੀਗਾ, ਆਪਣੇ ਜਵਾਕ ਪਿੱਛੇ ਹੀ ਵੇਚਿਆ ਉਹਨੇ। ਨਾਲੇ ਉਹ ਆਪਣੀ ਜਗ੍ਹਾ ਬਿਲਕੁਲ ਸਹੀ ਹੈ, ਆਪਾਂ ਤਾਂ ਉਹਨੂੰ ਬਿਲਕੁਲ ਹੀ ਭੁੱਲ ਗਏ ਸੀਗੇ।
ਤੁਸੀਂ ਤਾਂ ਕੁਝ ਜ਼ਿਆਦਾ ਹੀ ਭੁੱਲ ਗਏ ਸੀ।
ਤੂੰ ਆਹ ਫਾਲਤੂ ਜਿਹੀ ਗੱਲਾਂ ਨਾ ਕਰ।
ਆਹੋ, ਤੁਹਾਨੂੰ ਤਾਂ ਮੇਰੀਆਂ ਗੱਲਾਂ ਫਾਲਤੂ ਲੱਗਣੀਆਂ ਹੀ ਨੇ। ਤੁਹਾਨੂੰ ਕੀ ਹੋ ਗਿਆ? ਤੁਹਾਨੂੰ ਬੜਾ ਪਿਆਰ ਆ ਰਿਹਾ ਅੱਜ ਉਹਦੇ ਤੇ, ਕੀ ਗੱਲ?
ਆਊਗਾ ਨਹੀਂ? ਤੂੰ ਇਹ ਨਾ ਭੁੱਲ ਵੀ ਮੇਰੀ ਘਰ ਵਾਲੀ ਆ ਉਹ ਵੀ। ਜਿਵੇਂ ਮੈਂ ਤੇਰੇ ਨਾਲ ਵਿਆਹ ਕਰਾਇਆ ਸੀ ਨਾ, ਉਵੇਂ ਮੈਂ ਉਹਦੇ ਨਾਲ ਵਿਆਹ ਕਰਾਇਆ ਹੋਇਆ ਹੈ।
ਤੁਸੀਂ ਵੀ ਨਾ ਭੁੱਲੋ ਵੀ ਪਹਿਲਾ ਵਿਆਹ ਤੁਹਾਡਾ ਮੇਰੇ ਨਾਲ ਹੋਇਆ ਤੇ ਅਸਲੀ ਘਰ ਵਾਲੀ ਤੁਹਾਡੀ ਮੈਂ ਆ। ਉਹਦੇ ਨਾਲ ਤਾਂ ਨਾਲੇ ਤੁਸੀਂ ਮਜਬੂਰੀ 'ਚ ਵਿਆਹ ਕਰਾਇਆ ਸੀ, ਉਹ ਵੀ ਮਨਕੀਰਤ ਨੂੰ ਸਾਂਭਣ ਲਈ।
ਦੇਖ, ਅਸਲੀ ਨਕਲੀ ਦਾ ਮੈਨੂੰ ਨਹੀਂ ਪਤਾ। ਮੈਂ ਬਾਹਰ ਜਾ ਰਿਹਾ, ਆਪਾਂ ਨੂੰ ਅੰਦਰ ਆਏ ਨੂੰ ਬਹੁਤ ਟਾਈਮ ਹੋ ਗਿਆ। ਉਹ ਵੀ ਵਿਚਾਰੀ ਦੇਖਦੀ ਹੋਣੀ ਵੀ ਉਹ ਕਿੱਥੇ ਚਲੇ ਗਏ। ਮੈਂ ਜਾ ਰਿਹਾ ਬਾਹਰ।
ਹਾਂ ਹਾਂ, ਜਾਓ ਜਾਓ। ਤੁਹਾਡੀ ਨਕਲੀ ਘਰ ਵਾਲੀ ਵੀ ਵੇਟ ਕਰਦੀ ਹੋਣੀ ਵੀ ਮੇਰਾ ਪਤੀ ਪਰਮੇਸ਼ਵਰ ਕਿੱਥੇ ਗਿਆ।
ਰਾਣੋ, ਮੇਰੀ ਗੱਲ ਸੁਣ, ਤੂੰ ਨਾ ਇੱਕ ਕੰਮ ਕਰ, ਤੂੰ ਨਹਾ ਆ ਜਾ ਕੇ, ਨਾਲੇ ਕੱਪੜੇ ਚੇਂਜ ਕਰ ਲਈ।
ਨਹੀਂ, ਮੈਂ ਨਹੀਂ ਨਹਾਉਣਾ।
ਕਿਉਂ, ਤੂੰ ਕਿਉਂ ਨਹੀਂ ਨਹਾਉਣਾ?
ਮੇਰੇ ਕੋਲ ਕੱਪੜੇ ਨਹੀਂ ਹੈਗੇ, ਇੱਕੋ ਹੀ ਸੂਟ ਹੈ। ਨਾਲੇ ਮੈਂ ਕਿਹੜਾ ਕੱਪੜੇ ਨਾਲ ਲੈ ਕੇ ਆਈ ਸੀ?
ਤੂੰ ਕੱਪੜਿਆਂ ਦੀ ਫਿਕਰ ਕਿਉਂ ਕਰਦੀ ਐ? ਪ੍ਰੀਤ ਕੋਲ ਬਹੁਤ ਸੂਟ ਪਏ ਨੇ, ਮੈਂ ਉਹਦਾ ਸੂਟ ਲਿਆਉਂ ਤੈਨੂੰ ਕੋਈ।
ਨਹੀਂ, ਮੈਨੂੰ ਨਹੀਂ ਚਾਹੀਦੇ ਪ੍ਰੀਤ ਦੇ ਕੱਪੜੇ। ਮੈਂ ਅੱਜ ਆਈ ਆ, ਮੈਂ ਨਹੀਂ ਚਾਹੁੰਦੀ ਕਿ ਮੇਰੀ ਵਜ੍ਹਾ ਨਾਲ ਕੋਈ ਕਲੇਸ਼ ਪਵੇ।
ਤੂੰ ਫਿਕਰ ਕਿਉਂ ਕਰਦੀ ਐ? ਮੈਂ ਹੈਗਾ ਨਾ, ਮੈਂ ਤੈਨੂੰ ਉਹਦਾ ਸੂਟ ਆਪੇ ਲਿਆ ਕੇ ਦਊਂ, ਤੂੰ ਬਸ ਨਹਾ ਆ।
ਨਹੀਂ, ਮੈਨੂੰ ਨਹੀਂ ਚਾਹੀਦੇ ਉਹਦੇ ਕੱਪੜੇ। ਨਾਲੇ ਮੈਂ ਤਾਂ ਅੱਜ ਦੀ ਰਾਤ ਕੱਟਣੀ ਆ, ਮੈਂ ਤਾਂ ਕੱਲ੍ਹ ਨੂੰ ਚਲੇ ਜਾਣਾ ਇੱਥੋਂ। ਮੈਂ ਤਾਂ ਇੱਥੇ ਇਹ ਦੇਖਣ ਆਈ ਸੀ ਵੀ ਤੁਹਾਨੂੰ ਮੇਰੀ ਕਿੰਨੀ ਕੁ ਯਾਦ ਆ, ਮੈਂ ਮਰ ਗਈ ਆ ਕਿ ਜਿਉਂਦੀ ਆ।
ਰਾਣੋ, ਤੈਨੂੰ ਐਂ ਕਿਉਂ ਲੱਗਦਾ ਵੀ ਉਰੇ ਤੇਰੀ ਕਿਸੇ ਨੂੰ ਫਿਕਰ ਨਹੀਂ ਸੀ? ਉਰੇ ਤੇਰੀ ਸਭ ਨੂੰ ਫਿਕਰ ਸੀ, ਬਸ ਸਿਚੁਏਸ਼ਨ ਹੀ ਇਹੋ ਜਿਹੀ ਸੀ ਕੁਛ।
ਸਿਚੁਏਸ਼ਨ ਇਹੋ ਜਿਹਾ ਕੀ ਹੋ ਗਿਆ ਸੀ?
ਯਾਰ ਕੀ ਦੱਸਾਂ ਹੁਣ ਮੈਂ, ਬਹੁਤ ਲੰਬੀ ਕਹਾਣੀ ਹੈ। ਚੱਲ ਸੁਣ ਫਿਰ, ਮੇਰੇ ਨਾਲ ਇੱਕ ਭੈਣ ਆ ਗਈ ਸੀ ਹਰਲੀਨ, ਤੈਨੂੰ ਪਤਾ ਤਾਂ ਹੈ ਸੱਚ, ਆਪਾਂ ਮਨਕੀਰਤ ਕਰਕੇ ਉਹ ਫੈਕਟਰੀ ਨਹੀਂ ਵੇਚੀ ਸੀਗੀ?
ਹਾਂ।
ਕਿਡਨੈਪਰਾਂ ਨੂੰ ਪੈਸੇ ਦਿੱਤੇ ਸੀ ਜਿਹੜੇ ਫੈਕਟਰੀ ਵੇਚ ਕੇ, ਉਹ ਉਸੇ ਫੈਕਟਰੀ ਦਾ ਰੌਲਾ ਪਾ ਕੇ ਬਹਿ ਗਈ ਸੀ ਵੀ ਤੁਸੀਂ ਮੇਰੇ ਤੋਂ ਬਿਨਾਂ ਪੁੱਛੇ ਫੈਕਟਰੀ ਕਿਵੇਂ ਵੇਚਤੀ।
ਲੈ,
ਫਿਰ ਆ ਕੇ ਕਹਿੰਦੀ ਵੀ ਜ਼ਮੀਨ 'ਚ ਮੈਨੂੰ ਅੱਧ ਦਿਓ, ਵੀ ਅੱਧ ਲਏ ਬਿਨਾਂ ਮੈਂ ਜਾਂਦੀ ਨਹੀਂ। ਬਸ ਫਿਰ 10-15 ਦਿਨ ਰਹੀ ਉਰੇ, ਆਪੇ ਸਮਝ ਕੇ ਫਿਰ ਹੁਣ ਮਸਾਂ ਗਈ ਹੈ।
ਇਹੋ ਜਿਹੀ ਭੈਣ ਅੱਧ ਮੰਗਣ ਲੱਗ ਗਈ ਪ੍ਰਾਪਰਟੀ 'ਚ। ਕੀ ਕਹਾਂ ਮੈਂ, ਕੀ ਨਾ ਕਹਾਂ।
ਬਸ ਆਹੀ ਸਿਚੁਏਸ਼ਨ ਸੀ, ਤਾਂ ਹੀ ਤਾਂ ਉਲਝੇ ਹੋਏ ਸੀਗੇ।
ਚਲੋ, ਮੈਂ ਵੀ ਤੁਹਾਨੂੰ ਗਲਤ ਸਮਝਣ ਲੱਗ ਗਈ।
ਚੱਲ ਕੋਈ ਨਾ, ਤੂੰ ਨਹਾ ਆ ਜਾ ਕੇ, ਮੈਂ ਤੈਨੂੰ ਸੂਟ ਦਿੰਦਾ ਪ੍ਰੀਤ ਵਾਲਾ। ਚੱਲ।
ਚਲੋ ਠੀਕ ਆ।
ਇਹ ਮੇਰਾ ਸੂਟ ਨਹੀਂ ਹੈਗਾ, ਇਹ ਤਾਂ ਮੇਰਾ ਸੂਟ ਪਾਈ ਫਿਰਦੀ ਆ। ਉਹ ਰਾਣੋ, ਇਹ ਤਾਂ ਮੇਰਾ ਸੂਟ ਹੈ, ਤੂੰ ਮੇਰਾ ਸੂਟ ਕਿਉਂ ਪਾਇਆ?
ਇਹ ਸੂਟ ਤਾਂ ਮੈਨੂੰ ਪਵਨ ਨੇ ਲੈ ਕੇ ਦਿੱਤਾ ਸੀ। ਉਹਨੇ ਐ ਕਿਹਾ ਸੀ, ਲੈ ਤੂੰ ਪ੍ਰੀਤ ਦਾ ਸੂਟ ਪਾ ਲੈ ਨਹਾ ਕੇ। ਮੇਰੇ ਕੋਲ ਨਾ ਐਕਚੁਅਲੀ ਕੱਪੜੇ ਨਹੀਂ ਸੀ ਨਾ, ਤਾਂ ਕਰਕੇ।
ਅੱਛਾ, ਚੱਲ ਕੋਈ ਨਾ। ਤੇ ਰਾਣੋ, ਤੂੰ ਇੰਨੇ ਦਿਨ ਦੀ ਕਿੱਥੇ ਰਹਿ ਰਹੀ ਸੀ?
ਨਾ ਤੁਹਾਨੂੰ ਕੀ ਮਤਲਬ, ਮੈਂ ਕਿੱਥੇ ਮਰਜ਼ੀ ਰਵਾਂ, ਤੁਹਾਨੂੰ ਕੋਈ ਮਤਲਬ ਹੈ?
ਫਿਰ ਵੀ ਦੱਸ ਤਾਂ ਸਹੀ ਵੀ ਤੂੰ ਇੰਨੇ ਦਿਨ ਕਿੱਥੇ ਸੀ?
ਪਹਿਲਾਂ ਮੈਨੂੰ ਇਹ ਦੱਸੋ, ਤੁਹਾਨੂੰ ਕੋਈ ਮੇਰੀ ਫਿਕਰ ਹੈਗੀ ਸੀ ਜਿਹੜਾ ਤੁਸੀਂ ਆਪ ਬਾਰ-ਬਾਰ ਮੈਨੂੰ ਪੁੱਛੀ ਜਾ ਰਹੇ ਹੋ?
ਮੈਨੂੰ ਇੱਕ ਗੱਲ ਦੱਸ ਰਾਣੋ, ਤੂੰ ਫਿਕਰ ਫਿਕਰ ਕਰੀ ਜਾਂਦੀ ਹੈ ਜੱਦੀ ਆਈ ਹੈ। ਤੂੰ ਪਹਿਲਾਂ ਮੈਨੂੰ ਇਹ ਗੱਲ ਦੱਸ ਵੀ ਤੇਰੀ ਇਹ ਅਕਲ ਸੀਗੀ, ਤੂੰ ਸਾਨੂੰ ਬਿਨਾਂ ਦੱਸੇ ਚਲੇਗੀ, ਉਸ ਤੋਂ ਬਾਅਦ ਨਾ ਤੇਰਾ ਕੋਈ ਫੋਨ ਨਾ ਕੁਝ, ਨਾ ਤੂੰ ਸਾਨੂੰ ਫੋਨ ਕਰਕੇ ਦੱਸਿਆ ਵੀ ਤੂੰ ਕਿੱਥੇ ਹੈ ਕਿੱਥੇ ਨਹੀਂ। ਇਹ ਕੀ ਮਤਲਬ ਬਣਦਾ ਸੀ ਤੇਰਾ ਇੱਦਾਂ ਜਾਣ ਦਾ?
ਅੱਛਾ, ਫੋਨ ਮੈਨੂੰ ਵੀ ਕਰਨਾ ਚਾਹੀਦਾ ਸੀ ਨਾ? ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਸੀ ਵੀ ਤੁਸੀਂ ਵੀ ਫੋਨ ਕਰ ਲਓ?
ਹੁਣ ਤੂੰ ਮੈਨੂੰ ਦੱਸੇਂਗੀ ਵੀ ਤੂੰ ਇੰਨੇ ਦਿਨ ਦੀ ਕਿੱਥੇ ਰਹਿ ਰਹੀ ਸੀ?
ਮੈਂ ਨਾ ਆਪਣੇ ਰਿਸ਼ਤੇਦਾਰਾਂ ਦੇ ਕੋਲ ਸੀ।
ਨਾ ਇਹ ਜਿਹੇ ਤੇਰੇ ਰਿਸ਼ਤੇਦਾਰ ਕਿਹੜੇ ਨੇ ਜਿਨ੍ਹਾਂ ਨੇ ਤੈਨੂੰ ਇੰਨੇ ਦਿਨ ਰੱਖ ਲਿਆ?
ਮੇਰੇ ਰਿਸ਼ਤੇਦਾਰ ਤੁਹਾਡੇ ਨਾਲ ਤਾਂ ਚੰਗੇ ਸੀ ਜਿਹੜੇ ਇੰਨੇ ਦਿਨ ਮੈਨੂੰ ਰੱਖ ਲਿਆ। ਤੁਸੀਂ ਤਾਂ ਇੱਕ ਖਬਰ ਨਹੀਂ ਪੁੱਛੀ ਮੈਂ ਇੰਨੇ ਦਿਨ ਕਿੱਥੇ ਗਾਇਬ ਹੋ ਗਈ।
ਨਾ ਅਸੀਂ ਆਪਦੇ ਲਾਈਫ ਦੀ ਪ੍ਰੋਬਲਮ ਸੋਲਵ ਕਰੀਏ ਜਾਂ ਅਸੀਂ ਤੈਨੂੰ ਲੱਭਦੇ ਫਿਰੀਏ? ਇੰਨੀ ਕੁ ਤਾਂ ਅਕਲ ਤੈਨੂੰ ਆਪ ਨੂੰ ਹੋਣੀ ਚਾਹੀਦੀ ਹੈ ਵੀ ਤੂੰ ਟਿੱਕੇ ਆਪਦੇ ਘਰੇ ਰਹੇ। ਨਾਲੇ ਜੇ ਜਾਣਾ ਹੀ ਸੀ ਤਾਂ ਸਾਨੂੰ ਦੱਸ ਕੇ ਜਾਂਦੀ ਨਾ, ਜੇ ਤੇਰੇ ਨਾਲ ਕੋਈ ਉਨੀ ਇੱਕੀ ਹੋ ਜਾਂਦੀ ਫੇਰ। ਨਾਲੇ ਆਹ ਹੋਈ ਗਈ। ਦੱਸ ਤੇਰਾ ਹਾਲ ਕਿਵੇਂ ਹੋਇਆ? ਕੁਛ ਗਲਤ ਹੋਇਆ ਤੇਰੇ ਨਾਲ? ਬੋਲ ਹੁਣ, ਮੂੰਹ ਵੱਲ ਕੀ ਦੇਖੀ ਜਾਂਦੀ ਹੈ ਮੇਰੇ, ਦੱਸ ਕੀ ਹੋਇਆ? ਰਾਣੋ, ਮੈਂ ਇੱਕ ਤੈਨੂੰ ਬਹੁਤ ਸਿੰਪਲ ਜਿਹੀ ਗੱਲ ਪੁੱਛੀ ਆ, ਤੂੰ ਉਹਦਾ ਜਵਾਬ ਦੇਣ ਦੀ ਬਜਾਏ ਹੱਸ ਰਹੀ ਆ। ਮੈਨੂੰ ਐਂ ਲੱਗ ਰਿਹਾ ਤੇਰੇ ਦਿਮਾਗ ਤੇ ਸੱਟ ਲੱਗਣ ਨਾਲ ਨਾ ਤੇਰੇ ਦਿਮਾਗ 'ਚ ਫਰਕ ਪੈ ਗਿਆ।
ਹਾਏ, ਸਿਰ ਤੇ ਸੱਟ ਕੁਝ ਜ਼ਿਆਦਾ ਹੀ ਜ਼ੋਰ ਦੀ ਲੱਗ ਗਈ। ਚਲ ਕੋਈ ਨਾ, ਉਹਨਾਂ ਨੂੰ ਯਕੀਨ ਦਿਵਾਉਣ ਲਈ ਇਹ ਵੀ ਮਨਜ਼ੂਰ ਹੈ। ਹੁਣ ਦੇਖੀ ਪ੍ਰੀਤ, ਤੇਰੇ ਤੋਂ ਮੈਂ ਆਪਣਾ ਘਰ ਵਾਲਾ ਕਿਵੇਂ ਵਾਪਸ ਲੈਣੀ ਆ। ਬਹੁਤ ਕਰ ਲਈ ਤੇਰੇ ਨਾਲ ਲਿਹਾਜ਼।